ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ। ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ। ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਹਲਤ ਪਲਤ ਸਵਾਰ ਦੇਣਹਾਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦੀਆਂ ਹਾਜ਼ਰੀਆਂ ਭਰ ਰਹੇ। ਗੁਰੂ ਪਿਆਰਿਓ, ਗੁਰੂ ਸਵਾਰਿਓ, ਬੜੇ ਵੱਡਿਆਂ ਭਾਗਾਂ ਵਾਲੇ ਹਾਂ, ਜੋ ਕਿ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬੜੀ ਰਹਿਮਤ ਕਿਰਪਾ ਬਖਸ਼ਿਸ਼ ਕੀਤੀ ਹੈ। ਸਾਡੇ ਅਤੀ ਸਤਿਕਾਰਯੋਗ ਸਰਦਾਰ ਚਮਕੌਰ ਸਿੰਘ ਸਾਹਿਬ ਜੀ, ਸਨ ਆਫ ਸਰਦਾਰ ਅਮਰਜੀਤ ਸਿੰਘ ਜੀ, ਸਮੂਹ ਪਰਿਵਾਰ ਨੇ ਮਾਲਕ ਵੱਲੋਂ ਬਖਸ਼ਿਸ਼ ਕੀਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਪਰਸੋਂ ਰੋਜ਼ ਤੋਂ ਲੈ ਕੇ ਆਪਣੇ ਗ੍ਰਹਿ ਵਿਖੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਸਨ, ਜਿਨ੍ਹਾਂ ਦੇ ਅੱਜ ਸੰਪੂਰਨ ਭੋਗ ਪਏ ਨੇ। ਆਪ ਸੰਗਤ ਗੁਰੂ ਦੇ ਚਰਨਾਂ ਵਿੱਚ ਬੜੇ ਅਦਬ ਸਤਿਕਾਰ ਦੇ ਨਾਲ ਸਜ ਕੇ ਬੈਠੇ ਹੋ। ਆਓ ਹੁਣ ਕੁਝ ਸਮਾਂ ਆਪਾਂ ਸਤਿਗੁਰੂ ਦੇ ਚਰਨਾਂ ਵਿੱਚ ਬੈਠ ਕਰਕੇ ਗੱਲਾਂ ਬਾਤਾਂ ਤੋਂ ਸੰਕੋਚ ਕਰਦਿਆਂ ਹੋਇਆਂ ਬਾਬੇ ਦੀ ਬਾਣੀ ਦਾ ਇੱਕ ਇੱਕ ਸ਼ਬਦ ਬੜੇ ਧਿਆਨ ਦੇ ਨਾਲ ਸਰਵਣ ਕਰਨਾ ਹੈ, ਤਾਂ ਕਿ ਗੁਰੂ ਦਾ ਕੋਈ ਬਚਨ ਸਾਡੀ ਜ਼ਿੰਦਗੀ ਵਿੱਚ ਵਸ ਜਾਏ, ਜਿਹਦੇ ਨਾਲ ਸਾਡੀ ਜ਼ਿੰਦਗੀ ਸਫਲ ਹੋ ਸਕੇ। ਸਤਿਗੁਰੂ ਪਾਤਸ਼ਾਹ ਦੀ ਕਿਰਪਾ ਕਰਨ, ਰਹਿਮਤ ਕਰਨ। ਸਭ ਤੋਂ ਪਹਿਲਾਂ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਹੋਣ ਜੋ ਪਾਤਸ਼ਾਹ ਜੀ ਨੇ ਦਾਤ ਬਖਸ਼ੀ ਹੈ।
ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਇੱਕ ਵਾਰ ਗੁਰੂ ਫਤਿਹ ਦੀ ਸਾਂਝ ਪਾਈਏ। ਉਸ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ ਹੈ ਕਿ ਜਿਨ੍ਹਾਂ ਵੀਰਾਂ ਭੈਣਾਂ ਦੇ ਕੋਲ ਮੋਬਾਈਲ ਫੋਨ ਨੇ, ਕਿਰਪਾ ਕਰਕੇ ਜਿੰਨਾ ਕੁ ਸਮਾਂ ਆਪਾਂ ਗੁਰੂ ਦੀ ਗੋਦ ਵਿੱਚ ਬੈਠਣਾ ਹੈ, ਕਿਸੇ ਵੀ ਵੀਰ ਭੈਣ ਦੇ ਮੋਬਾਈਲ ਦੀ ਰਿੰਗ ਜਿਹੜੀ ਹੈ ਉਹ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਨਹੀਂ ਵੱਜਣੀ ਚਾਹੀਦੀ। ਆਪ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਗੱਲਾਂ ਬਾਤਾਂ ਤੋਂ ਸੰਕੋਚ ਕਰਦਿਆਂ ਹੋਇਆਂ ਇੱਕ ਇੱਕ ਬਾਬੇ ਦੀ ਬਾਣੀ ਦਾ ਸ਼ਬਦ ਬੜੇ ਧਿਆਨ ਨਾਲ ਸੁਣਨਾ ਹੈ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਇੱਕ ਵਾਰ ਗੁਰੂ ਫਤਿਹ ਦੀ ਸਾਂਝ ਪਾਈਏ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਦੋਵੇਂ ਹੱਥ ਜੋੜ ਗੁਰੂ ਸਾਹਿਬ ਦੇ ਚਰਨਾਂ ਵਿੱਚ ਸੀਸ ਝੁਕਾ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਾਣੀ 'ਚ ਜਦੋਂ ਸ਼ੁਕਰਾਨੇ ਦਾ ਜ਼ਿਕਰ ਕੀਤਾ ਤੇ ਜਿਹੜਾ ਗੁਰੂ ਦਾ ਸਿੱਖ ਹੈ ਨਾ, ਉਹ ਹਰ ਵੇਲੇ ਉਹਦੇ ਸ਼ੁਕਰ ਵਿੱਚ ਭਿੱਜਾ ਰਹਿੰਦਾ ਹੈ। ਜਿਹੜਾ ਪਰਪੱਕ ਗੁਰੂ ਦਾ ਸਿੱਖ ਹੋਏਗਾ ਨਾ, ਉਹ ਕਦੇ ਆਪਣੇ ਗੁਰੂ ਦੇ ਉੱਤੇ ਗਿਲਾ ਤੇ ਸ਼ਿਕਵਾ ਨਹੀਂ ਕਰੇਗਾ। ਇਹ ਖਿਆਲ ਕਰਨਾ ਪਿਆਰਿਓ, ਜੇ ਅੱਜ ਸਾਡੇ ਮਨ ਵਿੱਚ ਆਪਣੇ ਗੁਰੂ ਦੇ ਪ੍ਰਤੀ ਕੋਈ ਗਿਲਾ, ਕੋਈ ਸ਼ਿਕਵਾ ਪੈਦਾ ਹੋ ਰਿਹਾ ਹੈ, ਇਹਦਾ ਮੀਨਿੰਗ ਹੈ ਅਸੀਂ ਅਜੇ ਤੱਕ ਪ੍ਰੋਪਰ ਸਿੱਖ ਨਹੀਂ ਬਣ ਪਾਏ। ਸਿੱਖ ਭਾਵੇਂ ਦੁੱਖ ਵਿੱਚ ਹੋਵੇ ਤੇ ਭਾਵੇਂ ਸੁੱਖ ਵਿੱਚ ਹੋਵੇ, ਉਹ ਹਰ ਵੇਲੇ ਆਪਣੇ ਗੁਰੂ ਦਾ ਸ਼ੁਕਰ ਕਰਦਾ ਹੈ, ਸ਼ੁਕਰਾਨੇ ਵਿੱਚ ਰਹਿੰਦਾ ਹੈ। ਇੱਕ ਦਿਨ ਮੈਂ ਪੜ੍ਹ ਰਿਹਾ ਸਾਂ, ਇੱਕ ਮੁਸਲਮਾਨ ਫਕੀਰ ਹੋਇਆ ਜਿਹੜਾ ਅੱਲਾਹ ਤਾਲਾ ਦੀ ਬੜੀ ਬੰਦਗੀ ਕਰਦਾ ਸੀ। ਉਹਦਾ ਨਾਮ ਹੈ ਸ਼ੇਖ ਸ਼ਾਦੀ। ਜਿੰਨੀਆਂ ਦੌਲਤਾਂ ਖੈਰ ਅੱਜ ਸਾਡਿਆਂ ਘਰਾਂ 'ਚ ਪਾਤਸ਼ਾਹ ਨੇ ਬਖਸ਼ਿਸ਼ ਕੀਤੀਆਂ ਨੇ ਨਾ, ਇੰਨੀਆਂ ਦੌਲਤਾਂ, ਇੰਨਾ ਧਨ ਦੌਲਤ, ਏਡੀ ਅਮੀਰੀ, ਇੱਦਾਂ ਦੇ ਕੱਪੜੇ, ਇੱਦਾਂ ਦਾ ਖਾਣ ਪੀਣ ਸ਼ੇਖ ਸ਼ਾਦੀ ਦੇ ਘਰ ਵਿੱਚ ਨਹੀਂ ਸੀ। ਬੜਾ ਗਰੀਬੜਾ ਜਿਹਾ ਬੰਦਾ ਸੀ ਤੇ ਪੰਜ ਨਮਾਜ਼ਾਂ ਦਾ ਪਾਠ ਕਰਨ ਵਾਲਾ, ਤੇ ਜਦੋਂ ਵੀ ਨਮਾਜ਼ ਦਾ ਟਾਈਮ ਹੁੰਦਾ ਸੀ ਨਾ, ਇੰਨੀ ਘਰ 'ਚ ਗਰੀਬੀ ਸੀ ਵੀ ਪੈਰਾਂ 'ਚ ਪਾਉਣ ਵਾਸਤੇ ਜੋੜਾ ਵੀ ਨਹੀਂ ਸੀ। ਨੰਗੇ ਪੈਰੀ ਹਰ ਰੋਜ਼ ਤੁਰ ਕੇ ਮਸਜਿਦ ਤੱਕ ਜਾਂਦਾ ਸੀ। ਹਰ ਰੋਜ਼ ਉਹਨੇ ਤੁਰ ਕੇ ਮਸਜਿਦ ਤੱਕ ਜਾਣਾ। ਸ਼ੇਖ ਸ਼ਾਦੀ ਕਹਿੰਦਾ, ਇੱਕ ਦਿਨ ਮੈਂ ਤੁਰਿਆ ਜਾ ਰਿਹਾ ਸਾਂ, ਮਾਰੂਥਲ ਦੇ ਟਿੱਬਿਆਂ ਵਿੱਚ ਮੇਰੇ ਪੈਰ ਤਪ ਰਹੇ ਸੀ। ਜਦੋਂ ਮੈਂ ਬਿਲਕੁਲ ਮਸਜਿਦ ਦੇ ਸਾਹਮਣੇ ਗਿਆ ਨਾ, ਕਹਿੰਦਾ ਇੱਕ ਨੌਜਵਾਨ ਮੇਰੇ ਕੋਲ ਦੀ ਲੰਘਿਆ।
ਉਹਦੇ ਕੋਲੇ ਸ਼ਾਹੀ ਫੌਜਾਂ ਸੀ, ਧਨ ਦੌਲਤ ਸੀ, ਜਵਾਨੀ ਦੇ ਹੰਕਾਰ ਵਿੱਚ ਮਸਤ ਹੋਇਆ। ਕਹਿੰਦਾ ਉਹਨੇ ਮਸਜਿਦ ਵਾਲੇ ਪਾਸੇ ਝੁੱਕ ਕੇ ਸਲਾਮ ਨਹੀਂ ਕੀਤੀ। ਤੇ ਖਿਮਾ ਕਰਨਾ ਗੁਰੂ ਦੇ ਸਿੱਖੋ, ਅੱਜ ਸਾਡੇ ਵੀ ਬਹੁਤਿਆਂ ਦੇ ਹਾਲਾਤ ਇਹ ਨੇ, ਕਈ ਵਾਰ ਅਸੀਂ ਗੁਰੂ ਦੇ ਘਰ ਦੇ ਕੋਲ ਦੀ ਲੰਘ ਜਾਂਦੇ ਹਾਂ, ਪਰ ਸਾਡਾ ਸਿਰ ਆਪਣੇ ਗੁਰੂ ਦੇ ਘਰ ਵੱਲ ਨੂੰ, ਬੋਲੋ ਜੀ, ਨਹੀਂ ਝੁਕਦਾ। ਇਹਦਾ ਕਾਰਨ ਇਹ ਹੈ ਵੀ ਅਸੀਂ ਨਸ਼ੁਕਰੇ ਹੋ ਗਏ ਹਾਂ, ਸਾਡੇ ਅੰਦਰੋਂ ਸ਼ੁਕਰਾਨਾ ਮੁੱਕ ਗਿਆ ਆਪਣੇ ਗੁਰੂ ਦੇ ਪ੍ਰਤੀ। ਇੰਨੀ ਜ਼ਿੰਦਗੀ ਦੀ ਰਫ਼ਤਾਰ ਨਹੀਂ ਤੇਜ਼ ਹੋਣੀ ਚਾਹੀਦੀ ਵੀ ਜਿਹੜੇ ਦਾਤੇ ਨੇ ਦੁਨੀਆ ਦੀ ਹਰ ਦੌਲਤ ਸਾਡੀ ਝੋਲੀ 'ਚ ਪਾਈ ਹੋਵੇ, ਬੰਦਾ ਦਾਤਾ ਦੇਣ ਵਾਲੇ ਦਾਤੇ ਨੂੰ ਭੁੱਲ ਜਾਏ। ਸ਼ੇਖ ਸਾਦੀ ਕਹਿੰਦਾ ਮੈਂ ਬਿਲਕੁਲ ਮਸਜਿਦ ਦੇ ਕੋਲੇ ਚਲਿਆ ਗਿਆ ਸਾਂ, ਜਦੋਂ ਨੌਜਵਾਨ ਮੇਰੇ ਕੋਲ ਦੀ ਲੰਘਿਆ, ਧਨ ਦੌਲਤ ਪੈਸੇ ਦੀ ਜਗੀਰ ਦੀ ਜਾਇਦਾਦ ਕਿਸੇ ਚੀਜ਼ ਦੀ ਘਾਟ ਨਹੀਂ ਸੀ ਉਹਦੇ ਕੋਲ, ਪਰ ਕਹਿੰਦਾ ਉਹਨੇ ਮਸਜਿਦ ਵਾਲੇ ਪਾਸੇ ਝੁੱਕ ਕੇ ਸਲਾਮ ਨਹੀਂ ਕੀਤੀ ਤੇ ਮੈਂ ਆਪਣੇ ਅੱਲਾਹ ਤਾਲਾ ਤੇ ਇੱਕ ਸ਼ਿਕਵਾ ਕੀਤਾ। ਕਹਿੰਦਾ ਮੇਰੇ ਮਨ ਵਿੱਚ ਆਇਆ, ਅੱਲਾਹ ਤਾਲਾ ਮੈਂ ਹਰ ਵੇਲੇ ਤੇਰੀ ਬੰਦਗੀ ਵਿੱਚ ਭਿੱਜਣ ਵਾਲਾ, ਹਰ ਵੇਲੇ ਤੇਰੇ ਘਰ ਵਿੱਚ ਆ ਕੇ ਬੰਦਗੀ ਕਰਨ ਵਾਲਾ, ਮੇਰੇ ਪੈਰਾਂ 'ਚ ਪਾਉਣ ਵਾਸਤੇ ਜੋੜਾ ਵੀ ਨਹੀਂ, ਤੇ ਜਿੰਨੇ ਤੇਰੇ ਘਰ ਵਾਲੇ ਪਾਸੇ ਝੁੱਕ ਕੇ ਸਲਾਮ ਨਹੀਂ ਕੀਤੀ ਉਹ ਦੁਨੀਆ ਦੇ ਧਨ ਪਦਾਰਥਾਂ ਨਾਲ ਭਰਿਆ ਪਿਆ ਹੈ। ਸ਼ੇਖ ਸਾਦੀ ਕਹਿੰਦਾ ਅਜੇ ਮੈਂ ਸ਼ਿਕਵਾ ਹੀ ਕਰ ਰਿਹਾ, ਸ਼ੁਕਰਾਨਾ ਕਰਦਾ ਹੈ। ਤੇ ਯਾਦ ਰੱਖਣਾ ਗੁਰੂ ਦੇ ਸਿੱਖੋ, ਫਿਰ ਮਹਾਰਾਜ ਵੀ ਕਦੇ ਕੁਝ ਵੀ ਉਹਦੇ ਤੋਂ ਲੁਕੋ ਕੇ, ਬੋਲੋ ਜੀ, ਨਹੀਂ ਰੱਖਦੇ। ਮਹਾਰਾਜ ਨੇ ਕੁਝ ਨਹੀਂ ਲੁਕੋਇਆ ਸਾਡੇ ਤੋਂ। ਜਿਸ ਵੇਲੇ ਪੰਜਾਂ ਪਿਆਰਿਆਂ ਨੂੰ ਖੰਡੇ ਦੀ ਪੌਲ ਦੇ ਕੇ ਗੁਰੂ ਨੇ ਸਿੰਘ ਸਜਾਏ ਨਾ, ਪੰਜ ਪਿਆਰੇ ਬਣਾਏ ਕਲਗੀਧਰ ਪਾਤਸ਼ਾਹ ਮਹਾਰਾਜ ਨੇ। ਆ ਵਿਸਾਖੀ ਦੇ ਦਿਨ ਆਉਣ ਵਾਲੇ ਨੇ। ਮਹਾਰਾਜ ਨੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਤੇ ਪੰਜ ਸਿੰਘ ਤਿਆਰ ਕੀਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ। ਖੰਡੇ ਦੀ ਪੌਲ ਦਿੱਤੀ, ਸਿਰ ਮੰਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਸਿੱਖਾਂ ਨੇ ਸਿਰ ਭੇਟਾ ਕੀਤੇ। ਤੇ ਜਦੋਂ ਖੰਡੇ ਦੀ ਪੌਲ ਦੇ ਕੇ ਤਨ ਉੱਤੇ ਬਾਣੇ ਪਹਿਨਾਏ, ਸਿਰਾਂ ਤੇ ਦਮਾਲੇ ਸਜਾਏ, ਤੇ ਭਾਈ ਦਇਆ ਸਿੰਘ ਨੇ ਹੱਸ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਾ, ਪਾਤਸ਼ਾਹ ਜੀ ਤੁਸਾਂ ਨੇ ਸਿਰ ਮੰਗੇ ਸੀ, ਅਸੀਂ ਸਿਰ ਭੇਟਾ ਕਰ ਦਿੱਤੇ ਨੇ, ਮਹਾਰਾਜ ਤੁਸੀਂ ਸਾਡੀ ਖਾਤਰ ਕੀ ਕਰੋਗੇ? ਤੇ ਗੁਰੂ ਗੋਬਿੰਦ ਸਿੰਘ ਨੇ ਆਖਿਆ ਸੀ, ਦਇਆ ਸਿੰਘਾ ਜਿਸ ਦਿਨ ਕੌਮ ਉੱਤੇ ਵਕਤ ਪਿਆ ਮੈਂ ਆਪਣਾ ਪਰਿਵਾਰ ਵੀ ਤੁਹਾਡੇ ਤੋਂ ਲੁਕੋ ਕੇ ਨਹੀਂ ਰੱਖਾਂਗਾ। ਦਇਆ ਸਿੰਘਾ ਤੁਸੀਂ ਸਿਰ ਦਿੱਤੇ ਨੇ ਨਾ ਮੇਰੀ ਇੱਕ ਕਹਿਣ ਦੇ ਉੱਤੇ, ਤੇ ਜਿਸ ਦਿਨ ਸਮਾਂ ਆ ਗਿਆ ਦਇਆ ਸਿੰਘਾ ਮੈਂ ਆਪਣਾ ਪਰਿਵਾਰ ਆਪਣੇ ਆਪਣੇ ਪੰਥ ਤੋਂ ਆਪਣਾ ਪਰਿਵਾਰ ਵਾਰ ਦਿਆਂਗਾ। ਕਰਕੇ ਵਿਖਾਇਆ ਮਹਾਰਾਜ ਨੇ।
ਸਾਰਾ ਕੁਝ ਵਾਰ ਦਿੱਤਾ ਕਲਗੀਧਰ ਪਾਤਸ਼ਾਹ ਮਹਾਰਾਜ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਕੁਝ ਵੀ ਸਾਡੇ ਤੋਂ ਲੁਕੋ ਕੇ ਨਹੀਂ ਰੱਖਿਆ, ਇੱਕ ਚੀਜ਼ ਵੀ ਨਹੀਂ ਲੁਕੋ ਕੇ ਰੱਖੀ। ਛੋਟੀ ਜਿਹੀ ਉਮਰ ਸੀ ਜਿਸ ਵੇਲੇ ਆਪਣਾ ਬਾਪੂ ਵੀ ਸਾਡੀ ਖਾਤਰ ਦਿੱਲੀ ਵੱਲ ਨੂੰ ਤੋਰ ਦਿੱਤਾ ਸੀ। ਜਿਸ ਵੇਲੇ ਜਵਾਨ ਪੁੱਤ ਵੀ ਆਪਣੇ ਚਮਕੌਰ ਦੀ ਜੰਗ ਵੱਲ ਨੂੰ ਤੋਰ ਦਿੱਤੇ ਪਾਤਸ਼ਾਹ ਨੇ, ਦੋ ਨੀਹਾਂ 'ਚ ਚਿਣਾ ਲਏ, ਮਾਤਾ ਜੀ ਸ਼ਹੀਦ ਹੋ ਗਏ, ਆਪਣਾ ਆਪਾ ਵੀ ਕਲਗੀਧਰ ਪਾਤਸ਼ਾਹ ਮਹਾਰਾਜ ਸਾਡੀ ਖਾਤਰ ਵਾਰ ਕੇ ਚਲੇ ਗਏ। ਕੁਛ ਨਹੀਂ ਲੁਕੋਇਆ ਮਹਾਰਾਜ ਸਾਡੇ ਤੋਂ, ਕੁਛ ਨਹੀਂ ਲੁਕੋ ਕੇ ਗਏ। ਤੇ ਜਿਹੜਾ ਸਿੱਖ ਹੈ ਨਾ, ਸਿੱਖ ਦਾ ਹਿਰਦਾ ਇੰਨਾ ਵਿਸ਼ਾਲ ਹੋਣਾ ਚਾਹੀਦਾ ਵੀ ਸਿੱਖ ਵੀ ਆਪਣੇ ਗੁਰੂ ਤੋਂ ਕੁਝ ਲੁਕੋਵੇ ਨਾ। ਜਿੱਦਾਂ ਕਲਗੀਧਰ ਪਾਤਸ਼ਾਹ ਜੀ ਸਾਡੇ ਬਣ ਗਏ ਨਾ, ਇਦਾਂ ਸਿੱਖ ਗੁਰੂ ਗੋਬਿੰਦ ਸਿੰਘ ਦਾ ਇਦਾਂ ਪੁੱਤ ਬਣ ਜਾਏ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਜਦੋਂ ਸਮਾਂ ਆਇਆ ਨਾ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਸਮੇਂ ਇੱਕ ਬੜਾ ਗਰੀਬੜਾ ਜਿਹਾ ਪਰਿਵਾਰ ਸੀ। ਅਸਲ ਜਿਹੜੀ ਸਾਡਿਆਂ ਘਰਾਂ 'ਚੋਂ ਅੱਜ ਸਿੱਖੀ ਮੁੱਕਦੀ ਜਾ ਰਹੀ ਹੈ ਨਾ, ਇਹਦੇ ਵਿੱਚ ਮਾਵਾਂ ਦਾ ਬੜਾ ਵੱਡਾ ਯੋਗਦਾਨ ਹੈ। ਇਹ ਸਾਡੇ ਪਰਿਵਾਰਾਂ ਦਾ ਬੜਾ ਵੱਡਾ ਯੋਗਦਾਨ ਹੈ। ਪੁਰਾਣੇ ਸਮੇਂ 'ਚ ਹੁੰਦਾ ਸੀ, ਜਦੋਂ ਬੱਚੇ ਨੇ ਛੋਟੇ ਹੋਣਾ ਨਾ, ਤੇ ਮਾਂ ਨੇ ਗੋਦੀ 'ਚ ਬਿਠਾ ਕੇ ਆਪਣੇ ਪੁੱਤ ਨੂੰ ਸਿੱਖੀ ਦੀ ਦਾਤ ਦੇਣੀ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਤਾਂ ਸਾਲਾਂ ਦੀ ਉਮਰ ਸੀ ਜਿਸ ਦਿਨ ਪਹਿਲੀ ਵਾਰ ਚੱਕ ਨਾਨਕੀ ਚੱਲ ਕੇ ਆਏ ਸੀ, ਜਿਹਦਾ ਨਾਮ ਅੱਜ ਸ਼੍ਰੀ ਅਨੰਦਪੁਰ ਸਾਹਿਬ ਹੈ। ਪਹਿਲੀ ਵਾਰ ਜਦੋਂ ਪਹਿਲੀ ਵਾਰ ਆਪਣੇ ਆ ਕੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮਿਲੇ ਨਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਤੇ ਜੇ ਸੱਤਾਂ ਸਾਲਾਂ ਬਾਅਦ ਕਿਤੇ ਸਾਡਾ ਪੁੱਤ ਮਿਲਿਆ ਹੋਵੇ, ਆਪਾਂ ਪੁੱਛਦੇ ਹਾਂ, ਪੁੱਤਰਾ ਠੀਕ ਹੈ, ਕੀ ਖਾਏਗਾ, ਕਿੱਦਾਂ ਦਾ ਪਹਿਨੇਗਾ, ਤੈਨੂੰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ। ਜਦੋਂ ਮਹਾਰਾਜ ਨੂੰ ਜਾ ਕੇ ਨਮਸਕਾਰ ਕੀਤੀ ਨਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ, ਸੱਤਾਂ ਸਾਲਾਂ ਦੀ ਉਮਰ ਸੀ ਅਜੇ, ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਪੁੱਛਿਆ ਸੀ, ਪੁੱਤਰ ਜੀ ਕਿੰਨੀਆਂ ਬਾਣੀਆਂ ਕੰਠ ਕਰ ਲਈਆਂ ਨੇ? ਧਿਆਨ ਮਾਰੋ ਸਿੱਖੋ। ਜਦੋਂ ਪਹਿਲੇ ਦਿਨ ਮਿਲਾਪ ਹੋਇਆ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪੁੱਛਿਆ ਸੀ, ਪੁੱਤਰ ਜੀ ਕਿੰਨੀਆਂ ਬਾਣੀਆਂ ਕੰਠ ਕਰ ਲਈਆਂ ਨੇ? ਤੇ ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਪਿਤਾ ਜੀ ਆਨੰਦ ਸਾਹਿਬ ਦੀ ਬਾਣੀ ਮੈਂ ਮੂੰਹ ਜ਼ਬਾਨੀ ਕੰਠ ਕਰ ਲਈ ਹੈ। ਕੋਲ ਬਿਠਾਇਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੂੰ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕੋਲ ਬਹਿ ਕੇ ਚਾਲੀ ਦੀਆਂ ਚਾਲੀ ਪੌੜੀਆਂ ਆਪਣੇ ਪੁੱਤ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਜਦੋਂ ਸੁਣੀਆਂ ਨਾ, ਤੇ ਮਹਾਰਾਜ ਇੰਨੇ ਪ੍ਰਸੰਨ ਹੋਏ, ਫਿਰ ਉਸ ਧਰਤੀ ਦਾ ਚੱਕ ਨਾਨਕੀ ਤੋਂ ਨਾਂ ਬਦਲ ਕੇ ਰੱਖਿਆ ਸ਼੍ਰੀ, ਬੋਲੋ ਜੀ।